ਵੇਲੇ ਦੀ ਸਭ ਤੋਂ ਵੱਡੀ ਖਬਰ ਪਾਕਿਸਤਾਨ ਤੋਂ ਆ ਰਹੀ ਹੈ। BLA Balochistan army force ਨੇ ਪੂਰੀ ਦੀ ਪੂਰੀ train ਨੂੰ HIJACK ਕਰ ਲਿਆ ਹੈ। Balochistan ਤੇ ਪਾਕਿਸਤਾਨ ਦੇ ਦਰਮਿਆਨ ਵੱਡੇ ਮਤਭੇਦ ਪਿਛਲੇ ਕਈ ਸਾਲਾਂ ਤੋਂ ਨੇ। ਬਲੋਚ ਦੇ ਲੋਕ ਆਜ਼ਾਦੀ ਮੰਗ ਰਹੇ ਨੇ ਕਿ ਅਸੀਂ ਪਾਕਿਸਤਾਨ ਦੇ ਨਾਲ ਨਹੀਂ ਰਹਿਣਾ ਚਾਹੁੰਦੇ। Balochistan ਨਾਲ ਸੰਬੰਧਿਤ ਆਰਮੀ ਨੇ ਇਸ train ਨੂੰ HIJACK ਕਰ ਲਿਆ ਹੈ। ਕੁਵੈਟਾ ਤੋਂ ਪੇਸ਼ਾਵਰ ਇਹ train ਜਾ ਰਹੀ ਸੀ। 6 ਪਾਕਿਸਤਾਨ ਦੇ ਫੌਜੀਆਂ ਨੂੰ ਮਾਰ ਦਿੱਤਾ ਗਿਆ ਹੈ। 120 ਲੋਕ ਇਸ train ਦੇ ਵਿੱਚ ਬੰਧਕ ਬਣਾਏ ਹੋਏ ਨੇ, ਬੰਦੀ ਬਣਾਏ ਹੋਏ ਨੇ। ਪਾਕਿਸਤਾਨ ਦੇ ਮੀਡੀਆ ਰਿਪੋਰਟਸ ਬਹੁਤ ਕੁਝ ਬਿਆਨ ਕਰ ਰਹੀਆਂ ਨੇ ਜਿਸ ਤਰੀਕੇ ਦੇ ਨਾਲ HIJACK ਇਸ train ਨੂੰ ਕੀਤਾ ਗਿਆ ਹੈ। ਬਲੋਚ ਆਰਮੀ ਨੇ ਦਾਅਵਾ ਕੀਤਾ ਹੈ ਕਿ 6 ਫੌਜੀ ਸੈਨਿਕ ਮਾਰ ਦਿੱਤੇ ਗਏ ਨੇ, 120 ਯਾਤਰੀ ਇਸ train ਦੇ ਵਿੱਚ ਸਵਾਰ ਨੇ। Train ਦੀਆਂ ਪਟੜੀਆਂ ਉਡਾ ਦਿੱਤੀਆਂ ਗਈਆਂ। ਇਸ ਤਰੀਕੇ ਦੇ ਨਾਲ ਇਨਫੋਰਮੇਸ਼ਨ ਆ ਰਹੀ ਹੈ ਕਿ train ਦੀਆਂ ਪਟੜੀਆਂ ਨੂੰ ਉਡਾ ਦਿੱਤਾ ਗਿਆ ਤਾਂ ਜੋ ਕਿਸੇ ਤਰੀਕੇ ਦੇ ਨਾਲ ਐਕਸ਼ਨ ਰੈਮੇਡੀ ਪਾਕਿਸਤਾਨ ਦੀ ਫੌਜ ਜਾਂ ਸਰਕਾਰ ਨਾ ਕਰ ਸਕੇ। ਸਾਰੇ ਜਿਹੜੇ ਯਾਤਰੂ ਸੀ ਉਹਨਾਂ ਨੂੰ ਲੈ ਕੇ ਖਬਰ ਆ ਰਹੀ ਹੈ ਕਿ ਉਹਨਾਂ ਨੂੰ ਬੰਦੀ ਬਣਾ ਲਿਆ ਗਿਆ, 6 ਦਾ ਕਤਲ ਕਰ ਦਿੱਤਾ ਗਿਆ ਹੈ। 120 ਦੇ ਕਰੀਬ ਜਿਹੜੀ ਗਿਣਤੀ ਆ ਰਹੀ ਹੈ ਕਿ ਪਾਕਿਸਤਾਨ ਦੇ ਫੋਰਸਿਸ ਦਾ ਇੱਥੇ ਜ਼ਿਕਰ ਹੋ ਰਿਹਾ ਹੈ। ਕਈ ਇਨਫੋਰਮੇਸ਼ਨਸ ਆ ਰਹੀਆਂ ਨੇ, ਰਿਪੋਰਟਸ ਬਹੁਤ ਕੁਝ ਕਹਿ ਰਹੀਆਂ ਨੇ ਕਿ ਜਾਫਰ ਐਕਸਪ੍ਰੈਸ train ਤੇ ਹਮਲਾ ਹੋਇਆ। ਇਸ train ਦੇ ਇੰਜਨ ਨੂੰ HIJACK ਕੀਤਾ ਗਿਆ। ਪੂਰੀ ਦੀ ਪੂਰੀ train ਦੇ ਵਿੱਚ baloch liberation army, ਜਿਹੜੀ ਕਿ 1970 ਦੇ ਦਹਾਕਿਆਂ ਦੇ ਵਿੱਚ ਬੜੀ ਐਕਟਿਵ ਹੋਈ ਸੀ, ਬਲੋਚ ਦੇ ਨਾਗਰਿਕ 1947 ਜਦੋਂ ਭਾਰਤ ਪਾਕਿਸਤਾਨ ਦੀ ਵੰਡ ਹੋਈ ਸੀ ਉਸ ਵੇਲੇ ਪਾਕਿਸਤਾਨ ਨੂੰ ਅਲੱਗਾ ਕਰ ਦਿੱਤਾ ਗਿਆ। ਹਾਲਾਂਕਿ ਭਾਰਤ ਨੇ ਬੜਾ ਪੈਸਾ ਦਿੱਤਾ ਸੀ ਪਾਕਿਸਤਾਨ ਨੂੰ, ਤਾਂ ਜਦੋਂ 1947 ਦੀ ਵੰਡ ਹੋਈ ਸੀ ਤਾਂ Balochistan ਦੇ ਜਿਹੜੇ ਨਾਗਰਿਕ ਸੀ ਉਹਨਾਂ ਨੇ ਆਪਣਾ ਹਿੱਸਾ ਮੰਗਿਆ ਕਿ ਅਸੀਂ ਤੁਹਾਡੇ ਨਾਲ ਨਹੀਂ ਰਹਿਣਾ ਚਾਹੁੰਦੇ। ਤਾਂ ਅਮਿਤ ਭਾਰਦਵਾਜ ਜ਼ਿਆਦਾ ਜਾਣਕਾਰੀ ਦੀ ਸਾਂਝ ਪਰ। ਅਮਿਤ, ਕੀ ਕੁਝ ਜਾਣਕਾਰੀ ਹੈ? ਜ਼ਫਰ ਐਕਸਪ੍ਰੈਸ train hijack ਹੋ ਚੁੱਕੀ ਹੈ।
ਬਿਲਕੁਲ, ਕੋਇਟਾ ਤੋਂ ਜਾ ਰਹੀ ਸੀ train ਔਰ 120 ਦੇ ਕਰੀਬ ਜਿਹੜੇ ਉਹਦੇ ਵਿੱਚ ਯਾਤਰੀ ਉਹਨਾਂ ਨੂੰ ਬੰਧਕ ਬਣਾਇਆ ਗਿਆ। 400 ਤੋਂ ਉੱਪਰ ਦੱਸਿਆ ਜਾ ਰਿਹਾ ਇਸ ਵੇਲੇ ਕਿ ਲੋਕੀ ਉਹਦੇ ਵਿੱਚ ਟਰੈਵਲ ਕਰ ਰਹੇ ਸੀ। Train ਇੱਕ ਜਗ੍ਹਾ ਰੋਕ ਦਿੱਤੀ ਗਈ ਹੈ। ਇਹ ਬੜਾ ਲੰਬਾ ਮਸਲਾ ਆਲਰੇਡੀ ਚੱਲ ਰਿਹਾ ਹੈ। ਇਸ ਤੋਂ ਪਹਿਲਾਂ ਵੀ ਇੱਕ Balochistan ਦੇ ਲੀਡਰ ਦੀ ਹੱਤਿਆ ਪਾਕਿਸਤਾਨ ਦੇ ਉੱਪਰ ਇਲਜ਼ਾਮ ਆਇਆ ਸੀ ਕਿ ਉਹਨਾਂ ਨੇ ਕੀਤੀ, ਪਾਕਿਸਤਾਨ ਆਰਮੀ ਨੇ ਕੀਤੀ ਹੈ। ਤੇ ਇਹ ਲੰਬਾ ਜਿਹੜਾ ਹੈ BLA ਔਰ ਪਾਕਿਸਤਾਨ ਦਾ ਇੱਕ ਵੱਡਾ ਜਿਹੜਾ ਹੈ ਆਪਸ ਦਾ ਵਿਵਾਦ ਜਿਹੜਾ ਉਹ ਚੱਲ ਰਿਹਾ ਹੈ। 120 ਦੇ ਕਰੀਬ ਲੋਕ ਨੇ ਕੁਏਟਾ ਹਸਪਤਾਲਾਂ ਦੇ ਵਿੱਚ ਵੀ ਅਲਰਟ ਜਾਰੀ ਕਰਤਾ ਗਿਆ ਹੈ। ਇਸ ਵੇਲੇ ਐਮਰਜੈਂਸੀ ਅਲਰਟ ਹੈ ਤੇ ਇਹ ਹਲੇ ਅਪਡੇਟ ਹੋਰ ਕੀ ਹੈ, ਉਹ ਜਲਦੀ ਜਾਣਕਾਰੀ ਹਲੇ ਮਿਲੇਗੀ। ਹਲੇ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਆ ਬਹੁਤ ਅਧਿਕਾਰੀ ਜਿਹੜੇ ਆ, ਇਸ ਵੇਲੇ ਥੋੜੇ ਘਬਰਾਏ ਹੋਏ ਆ, ਕਿਉਂਕਿ 120 ਦੇ ਕਰੀਬ ਜਿਹੜੇ ਯਾਤਰੀ ਨੇ, ਉਹਨਾਂ ਨੂੰ ਕੋਈ ਅਗਰ ਨੁਕਸਾਨ ਪਹੁੰਚਦਾ ਤੇ ਬੜਾ ਵੱਡਾ ਮਸਲਾ ਜਿਹੜਾ ਉਹ ਸਾਹਮਣੇ ਆਏਗਾ। ਹਾਲਾਂਕਿ pakistan ਲਗਾਤਾਰ ਭਾਰਤ ਤੇ ਨਿਸ਼ਾਨਾ ਸਾਧਦਾ ਰਿਹਾ ਔਰ ਇਸ ਮਾਮਲੇ ਨੂੰ ਲੈ ਕੇ ਤੇ ਹਾਲੇ ਚੀਜ਼ਾਂ ਖੁੱਲ ਕੇ ਸਾਹਮਣੇ ਆਉਣਗੀਆਂ। ਕੁਝ ਦੇਰ ਪਹਿਲਾਂ ਦੀ ਘਟਨਾ ਹੈ। train ਹੁਣ ਇਸ ਵੇਲੇ ਉਹਨਾਂ ਜਿਹੜੇ ਵਿਦਰੋਹੀ ਹੈ, ਉਹਨਾਂ ਦੇ ਕਬਜ਼ੇ ਦੇ ਵਿੱਚ ਹੈ ਤੇ BLA ਜਿਹੜੀ ਹੈ ਲਗਾਤਾਰ pakistan ਆਰਮੀ ਦੇ ਖਿਲਾਫ ਆਪਣਾ ਮੋਰਚਾ ਖੋਲੇ ਹੋਏ ਆ। ਇਹ ਪੂਰਾ ਜਿਹੜਾ ਇਨਸੀਡੈਂਟ ਹੋਇਆ ਹੈ, BLA ਉਹਦੇ ਵਿੱਚ ਲੱਗੀ ਹੋਈ ਹੈ, balochistan।
ਬਿਲਕੁਲ ਅਮਿਤ, ਜਿੱਥੇ ਗਲੋਬਲ ਟੈਰਰਿਜ਼ਮ ਦੀ ਅਸੀਂ ਗੱਲ ਕਰਦੇ ਹਾਂ ਕਿ ਉਸ ਇੰਡੈਕਸ 'ਚ pakistan ਦੂਜੇ ਨੰਬਰ ਤੇ ਹੈ, ਕਿਵੇਂ ਅੱਤਵਾਦੀ ਗਤੀਵਿਧੀਆਂ pakistan ਦੇ ਵਿੱਚ ਹੋ ਰਹੀਆਂ ਨੇ। BLA ਨੇ ਪੂਰੇ ਇਸ train ਤੇ ਕਬਜ਼ਾ ਕਰ ਲਿਆ। ਇੱਕ ਵੀਡੀਓ ਜਨਤਕ ਹੋਈ ਹੈ, ਟ੍ਰੇਨਾਂ ਦੀਆਂ ਪਟੜੀਆਂ ਨੇਸਤੋ ਨਾਬੂਦ ਕਰ ਦਿੱਤੀਆਂ ਗਈਆਂ। ਹੁਣ ਐਕਸ਼ਨ ਰੈਮੇਡੀ ਕੀ ਲਈ ਜਾ ਰਹੀ ਹੈ pakistan ਦੇ ਵੱਲੋਂ, ਇਹ ਬਹੁਤ ਵੱਡਾ ਸਵਾਲ ਹੈ ਕਿ ਉਹਨਾਂ ਲੋਕਾਂ ਦੀ ਜਾਨ ਕਿਵੇਂ ਬਚਾਈ ਜਾਏਗੀ ਜਿਹੜੇ ਇਸ train ਦੇ ਵਿੱਚ ਹਾਈਜੈਕਡ ਨੇ।
ਬਿਲਕੁਲ, ਇਹ ਬੜਾ ਵੱਡਾ ਸਵਾਲ ਹੈ ਕਿਉਂਕਿ ਇਹ ਵਾਲਾ ਜਿੰਨਾ ਵੀ ਇਲਾਕਾ ਹੈ, ਤੁਹਾਨੂੰ ਦੱਸਦਾ ਕਿ ਇੱਥੇ ਇਸ ਤਰ੍ਹਾਂ ਦੀਆਂ ਘਟਨਾ ਹੁੰਦੀਆਂ ਰਹਿੰਦੀਆਂ ਨੇ ਔਰ ਲਗਾਤਾਰ ਜੋ BLA ਔਰ pakistan ਆਰਮੀ ਆਮਣੇ ਸਾਹਮਣੇ ਹਮੇਸ਼ਾ ਰਹਿੰਦੀ ਹੈ। baloch liberation army ਨੇ 120 ਯਾਤਰੀਆਂ ਨੂੰ ਬੰਧਕ ਬਣਾਉਣ ਦਾ ਦਾਅਵਾ ਕੀਤਾ ਹੈ ਤੇ ਇਸ ਵੇਲੇ ਜਿਹੜੀ ਕੰਡੀਸ਼ਨਸ ਨੇ ਉਹ ਕਾਫੀ ਜ਼ਿਆਦਾ ਦੇਖੀਏ ਤਣਾਅਪੂਰਨ ਹੈ ਔਰ ਇਸ ਵੇਲੇ ਦੋਨੋਂ ਪਾਸੇ ਹੀ ਕਾਫੀ ਜ਼ਿਆਦਾ ਜਿਹੜੀ ਹੈ ਉਹ ਸਨਸਨੀ ਮਚੀ ਹੋਏਗੀ, ਕਿਉਂਕਿ ਇਸ ਵੇਲੇ ਅਗਰ ਦੇਖੀਏ ਉਹ ਬਿਲਕੁਲ ਜੋ ਇੱਕ ਫੋਟੋ ਸਾਹਮਣੇ ਆ ਰਹੀ ਹੈ, ਉਹਦੇ ਵਿੱਚ ਸਾਫ਼ ਹੈ ਕਿ ਇਹ ਲੋਕ train ਦੇ ਉੱਪਰ ਚੜੇ ਹੋਏ ਹੈ ਔਰ ਉਹਨਾਂ ਨੇ ਹਥਿਆਰਬੰਦ ਲੋਕ ਨੇ ਤੇ ਇਸ ਵੇਲੇ ਲੋਕਾਂ ਦੀ ਜਾਨ ਨੂੰ ਖਤਰਾ ਹੈ। ਹੁਣ ਦੇਖਣਾ ਇਹ ਹੈ ਕਿ ਕਿਸ ਤਰ੍ਹਾਂ ਸਿਚੁਏਸ਼ਨ ਨੂੰ ਹੈਂਡਲ ਕੀਤਾ ਜਾਂਦਾ ਹੈ। ਇੰਡੀਆ ਦੀ ਵੀ ਇੰਟਰਫੇਰੈਂਸ ਇਹਦੇ ਵਿੱਚ ਹੋ ਸਕਦਾ ਹੈ ਕਿ ਹੋਏ।
ਠੀਕ, ਬਹੁਤ ਸ਼ੁਕਰੀਆ। ਮੈਂ ਇੱਕ ਵਾਰ ਮੁੜ ਤੋਂ ਦੱਸ ਦਈਏ ਕਿ baloch liberation army ਨੂੰ pakistan, ਬ੍ਰਿਟੇਨ, ਅਮਰੀਕਾ ਅੱਤਵਾਦੀ ਸੰਗਠਨਾਂ ਦੇ ਵਿੱਚ ਸ਼ਾਮਲ ਪਹਿਲਾਂ ਤੋਂ ਕਰ ਚੁੱਕਿਆ। ਪੂਰੀ ਦੀ ਪੂਰੀ train ਨੂੰ ਹਾਈਜੈਕ ਕਰ ਲਿਆ ਗਿਆ ਹੈ, train ਦੀਆਂ ਪਟੜੀਆਂ ਉਡਾ ਦਿੱਤੀਆਂ ਗਈਆਂ ਹਨ।